ਬਖਸ਼ਿਆ ਖਜ਼ਾਨਾ ਹੈ ਗਿਆਨ ਤਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਬਖਸ਼ਿਆ ਖਜ਼ਾਨਾ ਹੈ ਗਿਆਨ ਤਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਓ ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਵੱਧ ਨੂਰ ਤਾਂ, ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਬੌਣੀਆਂ ਜੋ ਪਰਬਤੀ ਪਚਾਈਆਂ ਮੂਰਤਾਂ, ਬੌਣੀਆਂ ਜੋ ਪਰਬਤੀ ਪਚਾਈਆਂ ਮੂਰਤਾਂ।
ਓ ਉੱਚੀ ਸੁੱਚੀ ਸਿਫਤ ਹਰੇਕ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਹੀਰਿਆਂ ਨਾ ਮੜੀ ਚਾਹੇ ਸੁਨਹਿਰੀ ਲੰਕ ਹੈ, ਲਾਤਾ ਰੌਣ ਬਦੀ ਦਾ ਬੁਰਾ ਕਲੰਕ ਹੈ, ਲਾਤਾ ਰੌਣ ਬਦੀ ਦਾ ਬੁਰਾ ਕਲੰਕ ਹੈ।
ਓ ਖੱਟਣਾ ਕੀ ਬੰਦੇ ਜਾ ਕੇ ਐਸੇ ਘਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਤ ਸਿਰ ਗੁਰੂ ਇਸ ਜੱਗ ਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ, ਥਾਂ ਥਾਂ ਠੱਗਦੇ। ਤੁਸੀਂ ਰਾਤ ਸਿਰੇ ਗੁਰੂ ਇਸ ਜੱਗ ਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ।
ਓ ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੁਰੀ ਦਾ ਖਰਾਂ ਤੋਂ, ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ। ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ।
ਓ ਖੇਡੇ ਹੋ ਮੁਕੱਦ ਪਾਰ ਸਤਾਂ ਸਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਆ ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ।
ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ।
ਓ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ। ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ। ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਆ ਹੋ ਤੱਕੀਆਂ ਪ੍ਰੇਮ ਦੀਆਂ ਜਿੰਨਾ ਝਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ।
ਓ ਜਾਂਦੇ ਰਥ ਸ਼ੂਕ ਦੇ ਬਗੈਰ ਲਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਇਹ ਜਿਹੜੇ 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 ਲੋਕ ਸੱਚ ਨੂੰ ਕਬੂਲ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ।
ਓ ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।